ਗੱਡੀ ਦੇ ਵਿੱਚ ਪੈਟਰੋਲ ਦੀ ਥਾਂ ਨਿਕਲਿਆ ਪਾਣੀ, ਖਰਾਬ ਹੋ ਗਏ ਸਾਰੇ ਦੇ ਸਾਰੇ ਵਾਹਨ। ਹੈਰਾਨ ਕਰ ਦੇਵੇਗਾ ਇਹ ਤੁਹਾਨੂੰ ਪੂਰਾ ਮਾਮਲਾ। ਦਰਅਸਲ ਬਟਾਲਾ Jalandhar ਰੋਡ ਦੇ ਉੱਤੇ ਅੱਡਾ ਅਚਲ ਸਾਹਿਬ ਦੇ ਨਜ਼ਦੀਕ ਪੈਂਦੇ HP Marwaha petrol pump Chahal Kalan ਤੋਂ ਲੋਕਾਂ ਨੇ ਮੋਟਰਸਾਈਕਲਾਂ ਦੇ ਵਿੱਚ ਤੇਲ ਪਵਾਇਆ, ਜਿਸ ਤੋਂ ਬਾਅਦ ਮੋਟਰਸਾਈਕਲ ਸਟਾਰਟ ਨਾ ਹੋਣ ਦੇ ਉੱਤੇ ਜਦੋਂ ਮਕੈਨਿਕ ਦੇ ਕੋਲ ਜਾ ਕੇ ਦਿਖਾਇਆ ਤਾਂ ਪੈਟਰੋਲ ਦੀ ਜਗ੍ਹਾ ਦੇ ਉੱਤੇ ਪਾਣੀ ਨਿਕਲਿਆ। ਇਹ ਦੇਖ ਕੇ ਜੋ ਕਿ ਲੋਕ ਵੀ ਹੈਰਾਨ ਹੋ ਗਏ ਸੀਗੇ। ਇਸ ਦੌਰਾਨ ਦੱਸਦੇ ਕਿ ਲੋਕਾਂ ਨੇ ਗੁੱਸੇ ਦੇ ਵਿੱਚ ਆ ਕੇ ਪੈਟਰੋਲ ਪੰਪ ਦੇ ਮਾਲਕ ਦੇ ਖਿਲਾਫ ਨਾਅਰੇਬਾਜ਼ੀ ਕਰਦੇ। ਇਸ ਮੌਕੇ ਦੇ ਉੱਤੇ ਹਰਪਾਲ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਚਾਹਲ ਕਲਾ, ਮਹਿਤਾਬ ਸਿੰਘ ਪੁੱਤਰ ਤਰਲੋਕ ਸਿੰਘ ਵਾਸੀ ਸੰਦਲਪੁਰ, ਜਸਵੰਤ ਸਿੰਘ, ਜੋਬਨਪ੍ਰੀਤ ਸਿੰਘ ਤੋਂ ਇਲਾਵਾ ਹੋਰ ਵੀ ਕਈ ਗ੍ਰਾਹਕਾਂ ਨੇ ਦੱਸਿਆ ਹੈ ਕਿ ਜਦੋਂ ਅਸੀਂ ਅੱਜ ਪੈਟਰੋਲ ਪੰਪ ਦੇ ਉੱਤੇ ਪੈਟਰੋਲ ਪਵਾਇਆ ਤਾਂ ਮੋਟਰਸਾਈਕਲ ਕੁਝ ਹੀ ਦੂਰੀ ਦੇ ਉੱਤੇ ਜਾ ਕੇ ਬੰਦ ਹੋ ਗਏ, ਜਿਸ ਤੋਂ ਬਾਅਦ ਨੇੜੇ ਪੈਂਦੇ ਮਕੈਨਿਕ ਦੇ ਕੋਲੋਂ ਪੈਟਰੋਲ ਦੀ ਟੈਂਕੀ ਨੂੰ ਚੈੱਕ ਕੀਤਾ ਤਾਂ ਉਸ ਦੇ ਵਿੱਚੋਂ ਪੈਟਰੋਲ ਦੀ ਜਗ੍ਹਾ ਦੇ ਉੱਤੇ ਵੱਡੀ ਮਾਤਰਾ ਦੇ ਵਿੱਚ ਗਾਰ ਵਾਲਾ ਪਾਣੀ ਨਿਕਲਿਆ। ਤੇ ਇਸ ਸੰਬੰਧੀ ਅਸੀਂ ਪੰਪ ਦੇ ਕਰਮਚਾਰੀਆਂ ਦੇ ਨਾਲ ਗੱਲਬਾਤ ਕਰਨ ਦੇ ਲਈ ਪੰਪ ਦੇ ਉੱਤੇ ਗਏ ਤਾਂ ਉਹਨਾਂ ਦੇ ਵੱਲੋਂ ਵੀ ਸਾਡੇ ਨਾਲ ਦੁਰਵਿਵਹਾਰ ਕੀਤਾ ਗਿਆ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਹਰਪਾਲ ਸਿੰਘ ਪੁੱਤਰ ਕੁਲਵੰਤ ਸਿੰਘ ਨੇ ਦੱਸਿਆ ਹੈ ਕਿ ਉਹ ਤੇਲ ਪਵਾ ਕੇ ਸ਼੍ਰੀ ਗੋਇੰਦਵਾਲ ਸਾਹਿਬ ਪਰਿਵਾਰ ਸਮੇਤ ਜਾਣਾ ਸੀਗਾ ਅਤੇ ਪੈਟਰੋਲ ਦੀ ਜਗ੍ਹਾ ਪਾਣੀ ਨਿਕਲਣ ਦੇ ਕਾਰਨ ਮੈਨੂੰ ਕਾਫੀ ਪਰੇਸ਼ਾਨੀ ਆ ਗਈ ਹੈ। ਤੇ ਕੁਝ ਲੋਕਾਂ ਨੇ ਨਾਮ ਨਾ ਛਾਪਣ ਦੀ ਸੂਰਤ ਦੇ ਵਿੱਚ ਦੱਸਿਆ ਹੈਗਾ ਕਿ ਪਹਿਲਾਂ ਵੀ ਇਸ ਪੈਟਰੋਲ ਪੰਪ ਤੋਂ ਕਈ ਵਾਰ ਤੇਲ ਦੀ ਜਗ੍ਹਾ ਪਾਣੀ ਨਿਕਲਣ ਦੇ ਕਾਫੀ ਸਾਰੇ ਮਾਮਲੇ ਜਿਹੜੇ ਕਿ ਸਾਹਮਣੇ ਆ ਚੁੱਕੇ ਨੇ, ਪਰ ਪੰਪ ਦੇ ਅਧਿਕਾਰੀਆਂ ਦੇ ਵੱਲੋਂ ਇਸ ਵਾਰ ਕੋਈ ਵੀ ਧਿਆਨ ਨਹੀਂ ਦਿੱਤਾ ਗਿਆ। ਤਾਂ ਉਹਨਾਂ ਨੇ ਇਸ ਸੰਬੰਧੀ ਵਿਭਾਗ ਦੇ ਅਧਿਕਾਰੀਆਂ ਦੇ ਕੋਲੋਂ ਮੰਗ ਕੀਤੀ ਹੈ ਕਿ ਇਸ ਪੰਪ ਨੂੰ ਤੁਰੰਤ ਸੀਲ ਕੀਤਾ ਜਾਵੇ ਅਤੇ ਇਸ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾਵੇ ਤਾਂ ਜੋ ਅੱਗੇ ਤੋਂ ਅਜਿਹਾ ਗ੍ਰਾਹਕਾਂ ਦੇ ਨਾਲ ਨਾ ਹੋਵੇ ਤੇ ਨਾ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਵੇ। ਇਸ ਸੰਬੰਧੀ ਉੱਤੇ ਪੰਪ ਦੇ ਉੱਤੇ ਕੰਮ ਕਰਨ ਵਾਲੇ ਮੁਲਾਜ਼ਮ ਬਲਵਿੰਦਰ ਕੁਮਾਰ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਹੈਗਾ ਕਿ ਪੰਪ ਦੇ ਉੱਤੇ ਕੁਝ ਰਿਪੇਅਰਿੰਗ ਦਾ ਕੰਮ ਕੀਤਾ ਗਿਆ ਹੈਗਾ ਤੇ ਜਿਸ ਕਾਰਨ ਰਾਤ ਨੂੰ ਬਾਰਿਸ਼ ਹੋਣ ਦੇ ਕਾਰਨ ਟੈਂਕੀ ਦੇ ਵਿੱਚ ਪਾਣੀ ਚਲਾ ਗਿਆ ਤੇ ਜਲਦੀ ਹੀ ਇਸ ਨੂੰ ਠੀਕ ਕਰ ਦਿੱਤਾ ਜਾਵੇਗਾ। ਇਸ ਸੰਬੰਧੀ ਪੰਪ ਦੇ ਮਾਲਕ ਸੌਰਵ ਮਰਵਾਹਾ ਦੇ ਨਾਲ ਵੀ ਗੱਲਬਾਤ ਕੀਤੀ ਗਈ। ਉਹਨਾਂ ਨੇ ਕਿਹਾ ਹੈਗਾ ਕਿ ਜਿੰਨੇ ਵੀ ਗ੍ਰਾਹਕਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਜਿਹੜੀ ਕਿ ਭਰਪਾਈ ਹੋਏਗੀ ਉਹ ਕਰ ਦਿੱਤੀ ਜਾਵੇਗੀ। ਪਰ ਇਹ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਮਾਮਲਾ ਹੈ, ਜਿੱਥੇ ਕਿ ਗ੍ਰਾਹਕ ਜਿਹੜਾ ਕਿ ਪੈਟਰੋਲ ਪਵਾਉਣ ਲਈ ਜਾਂਦਾ ਹੈ, ਪਰ ਜਦੋਂ ਪੈਟਰੋਲ ਪਵਾ ਕੇ ਆਪਣੀ ਗੱਡੀ ਨੂੰ ਵਾਪਸ ਲੈ ਕੇ ਜਾਂਦਾ ਹੈ ਤਾਂ ਕੁਝ ਹੀ ਦੂਰੀ ਦੇ ਉੱਤੇ ਉਹਨਾਂ ਦੀ ਗੱਡੀ ਖਰਾਬ ਹੋ ਜਾਂਦੀ ਹੈ। ਤਾਂ ਤੁਸੀਂ ਵੀ ਪੈਟਰੋਲ ਪਵਾਉਂਦੇ ਸਮੇਂ ਜ਼ਰਾ ਧਿਆਨ ਤੇ ਸਾਵਧਾਨੀ ਵਰਤਣ ਦੀ ਲੋੜ ਹੈ ਤੁਹਾਨੂੰ ਵੀ, ਕਿਉਂਕਿ ਅਜਿਹਾ ਕਈ ਵਾਰ ਹੋ ਸਕਦਾ ਹੈ, ਕਿਉਂਕਿ ਬਾਰਿਸ਼ ਜਿਹੜੀ ਕਿ ਹੁੰਦੀ ਹੈ ਇਹ ਵੀ ਹੋ ਸਕਦਾ ਹੈਗਾ, ਪਰ ਅਸਲ ਕਾਰਨ ਹਜੇ ਨਹੀਂ ਪਤਾ ਲੱਗ ਸਕਿਆ। ਪਰ ਜੋ ਮਾਲਕ ਤੇ ਮੁਲਾਜ਼ਮਾਂ ਦੇ ਵੱਲੋਂ ਜੋ ਕਿ ਗੱਲ ਆਖੀ ਜਾ ਰਹੀ ਹੈਗੀ ਹੈ, ਜਿਹੜੇ ਉੱਥੇ ਕੰਮ ਕਰਦੇ ਨੇ ਅਧਿਕਾਰੀ, ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈਗਾ ਕਿ ਬਾਰਿਸ਼ ਦੇ ਕਾਰਨ ਉਹਨਾਂ ਦੀ ਮਸ਼ੀਨ ਦੇ ਵਿੱਚ ਪਾਣੀ ਵੜ ਗਿਆ ਸੀਗਾ, ਜਿਸ ਕਰਕੇ ਧਿਆਨ ਨਹੀਂ ਦਿੱਤਾ ਗਿਆ ਤੇ ਹੁਣ ਉਹ ਜਾਂਚ ਕੀਤੀ ਜਾਵੇਗੀ। ਪਰ ਤੁਹਾਨੂੰ ਵੀ ਸਾਵਧਾਨ ਰਹਿਣ ਦੀ ਲੋੜ ਹੈ। ਜੇਕਰ ਤੁਸੀਂ ਵੀ ਪੈਟਰੋਲ ਪੰਪ ਦੇ ਉੱਤੇ ਪੈਟਰੋਲ ਪਵਾਉਣ ਲਈ ਜਾਂਦੇ ਹੋ ਤਾਂ ਇਹ ਜ਼ਰੂਰ ਚੈੱਕ ਕਰ ਲਿਓ ਕਿ ਪੈਟਰੋਲ ਦੀ ਥਾਂ ਕਿਤੇ ਪਾਣੀ ਤਾਂ ਨਹੀਂ ਭਰਵਾ ਰਹੇ ਤੁਸੀਂ।